ਪੁਲਿਸ ਅਤੇ ਪਬਲਿਕ ਦਾ ਰਿਸ਼ਤਾ ਇੱਕ ਦੋਸਤ ਦੀ ਤਰ੍ਹਾਂ ਹੋਣਾ ਚਾਹੀਦਾ ਹੈ, ਨੌ ਮਾਸ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਇਹ ਕਹਿਣਾ ਹੈ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਸਰਦਾਰ ਵਰਿੰਦਰ ਬਰਾੜ ਦਾ। ਉਹਨਾਂ ਨੇ ਇਹ ਗੱਲਾਂ ਉਸ ਮੌਕੇ ਕਹੀਆਂ ਜਦ ਇੱਕ ਪੁਲਿਸ ਮੁਲਾਜ਼ਮ ਨੂੰ ਇੱਕ ਪਰਸ ਮਿਲਿਆ ਜੋ ਕਿ ਇੱਕ ਲੱਕੜਹਾਰੇ ਦਾ ਸੀ। ਉਸਨੇ ਉਸ ਨੂੰ ਇਮਾਨਦਾਰੀ ਨਾਲ ਵਾਪਸ ਕੀਤਾ ਅਤੇ ਇਸ ਦੇ ਬਦਲੇ ਇਨਾਮ ਵੀ ਦਿੱਤਾ ਗਿਆ। ਹੋਰ ਕੀ ਕੁਝ ਕਿਹਾ ਗਿਆ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬੀਤੇ ਦਿਨਾਂ ਦੇ ਵਿੱਚ ਅ, ਕੋਈ ਕਰੀਬ ਥੋੜ੍ਹੇ ਦਿਨ ਪਹਿਲਾਂ ਮੈਂ ਅ, ਇੱਥੇ ਪਾਣੀ ਤੋਂ ਘੱਲੂ ਰੋਡ ਤੇ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਮੈਨੂੰ ਇੱਕ ਪਰਸ ਮਿਲਿਆ, ਜਿਸ ਦੇ ਵਿੱਚ ਕੁਝ ਅ, ਕਿਸੇ ਦੀ ਅਮਾਨਤ ਵੀ ਸੀ ਤੇ ਨਾਲ ਇੱਕ ਆਇਡੈਂਟੀ ਸੀਗੀ, ਜਿਸ ਸੰਬੰਧੀ ਉਹਦੇ ਵਿੱਚ ਅਬੋਹਰ ਦਾ ਐਡਰੈਸ ਦਿੱਤਾ ਹੋਇਆ ਸੀ। ਅਬੋਹਰ ਦੇ ਐਡਰੈਸ, ਕਿਉਂਕਿ ਮੈਂ ਸਿਟੀ ਟੂ ਅਬੋਹਰ ਰਿਹਾ ਹੋਇਆ ਪਹਿਲਾਂ, ਤਾਂ ਮੈਂ ਉੱਥੋਂ ਉਹਦੇ ਸੰਬੰਧੀ ਆਈਡੀ ਦੇ ਅ, ਉਹਦੇ ਐਡਰੈਸ ਬਾਰੇ ਪਤਾ ਕੀਤਾ, ਜਿਸ ਤੋਂ ਪਤਾ ਲੱਗਿਆ ਕਿ ਉਹ ਇੱਕ ਲੱਕੜਾਂ ਪੱਟਣ ਵਾਲਾ ਛੋਟਾ ਜਿਹਾ ਇੱਕ ਮਜ਼ਦੂਰ ਸੀ ਤੇ ਉਹਨਾਂ ਦੇ ਘਰੇ ਉਹਨਾਂ ਨੂੰ ਪਤਾ ਕੀਤਾ ਵੀ ਵਾਸਤਵ 'ਚ ਉਹਨਾਂ ਦਾ ਹੈ। ਉਹਨਾਂ ਦੀ ਆਇਡੈਂਟੀ ਵੈਰੀਫਾਈ ਕਰਕੇ ਉਹਨਾਂ ਨੂੰ ਜਿਹੜੀ ਉਹਦੀ ਅਮਾਨਤ ਤੇ ਪੈਸੇ ਤੇ ਉਹਨਾਂ ਨੂੰ ਪਰਸ ਮੈਂ ਉਹਨਾਂ ਦੇ ਵਾਪਸ ਕੀਤੇ ਸਨ ਤੇ ਜਿਸ ਤੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਜੀ ਵੱਲੋਂ ਅੱਜ ਮੈਨੂੰ ਸਪੈਸ਼ਲ ਤੌਰ ਤੇ ਬੁਲਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹਦਾਇਤ ਕੀਤੀ ਹੈ ਕਿ ਪਬਲਿਕ ਨਾਲ ਵਧੀਆ ਵਿਚਰੋ ਅਤੇ ਨਾਲ ਦੀ ਨਾਲ ਡਿਊਟੀ ਦੇ ਦੌਰਾਨ ਜੋ ਆਪਾਂ ਸਮਾਜਿਕ ਤੌਰ ਤੇ ਆਪਣੇ ਕਰਤੱਵ ਬਣਦੇ ਹਨ, ਉਹਨਾਂ ਦੀ ਵੀ ਪੂਰਤੀ ਕਰੋ ਅਤੇ ਨਸ਼ੇ ਦੇ ਖਿਲਾਫ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਅ, ਉਹਨਾਂ ਤੇ ਅ, ਕਾਰਵਾਈ ਅਮਲ ਚ ਲਿਆਓ।
ਅਮ ਅੱਜ ਅਸੀਂ ਆਪਣੇ ਸੀਨੀਅਰ ਕਾਂਸਟੇਬਲ ਜਸਵਿੰਦਰ ਸਿੰਘ ਨੂੰ ਸਨਮਾਨ ਕੀਤਾ। ਇਹਨਾਂ ਬਹੁਤ ਹੀ ਜਿਹੜਾ ਹੈਗਾ ਇੱਕ ਇਮਾਨਦਾਰੀ ਦਾ ਸਬੂਤ ਦਿੱਤਾ। ਬੀਇੰਗ ਸਾਡੇ ਅ, ਜਸਵਿੰਦਰ ਸਾਡੇ ਕੋਲ ਇੱਥੇ ਖੂਹੀ ਖੇੜੇ ਲੱਗਿਆ ਹੋਇਆ ਤੇ ਇਹਨੇ ਇਹ ਆਪਣੇ ਗਸ਼ਤ ਤੇ ਸੀਗਾ ਤੇ ਇਹਨੂੰ ਉੱਥੇ ਪਰਸ ਮਿਲਿਆ, ਜਿਹਦੇ 'ਚ ਅਰਾਊਂਡ ਅਬਾਊਟ ਸੱਤ ਹਜ਼ਾਰ ਤੋਂ ਉੱਪਰ ਪੈਸੇ ਸੀਗੇ ਤੇ ਇਹ ਉਹਦੇ 'ਚ ਕੋਈ ਇੰਨਾ ਪ੍ਰੋਪਰ ਪਤਾ ਨਹੀਂ ਸੀ ਲੱਗ ਰਿਹਾ ਕਿਹਦਾ, ਇੱਕ ਆਇਡੈਂਟੀਟੀ ਥੋੜ੍ਹੀ ਸੀਗੀ ਤੇ ਇਹ- ਇਹਨੇ ਆਪਣੀ ਐਫਰਟ ਕਰਕੇ ਸਿਟੀ ਟੂ ਤੋਂ ਪਤਾ ਕਰਾ ਕੇ ਤੇ ਮਿਹਨਤ ਕਰਕੇ ਉਹ ਬ- ਬਜ਼ੁਰਗ ਦੇ ਘਰ ਤੱਕ ਪਹੁੰਚੇ। ਉਹ ਲੱਕੜਾਂ ਦਾ ਕੰਮ ਕਰਦਾ ਸੀਗਾ, ਬੜਾ ਗਰੀਬ ਸੀਗਾ ਤੇ ਫਿਰ ਉਹਨੂੰ ਜਾ ਕੇ ਇਹਦੀ ਜਿਹੜੀ ਹੈਗੀ ਆ ਅਮਾਨਤ ਉਹਨੂੰ ਦਿੱਤੀ, ਜਿਸ ਤੇ ਕਿ ਉਹ ਬਹੁਤ ਖੁਸ਼ ਹੋਇਆ, ਐਪਰੀਸ਼ੀਏਟ ਕੀਤਾ। ਉਹਦੇ ਲਈ ਸੱਤ ਹਜ਼ਾਰ ਬਹੁਤ ਵੱਡੀ ਚੀਜ਼ ਸੀ ਤੇ ਇਸ ਅੱਛੇ ਉਪਰਾਲੇ, ਅੱਛੇ ਕੰਮ, ਇਮਾਨਦਾਰੀ ਲਈ ਅ, ਮੈਂ ਜਸਵਿੰਦਰ ਦਾ ਸਨਮਾਨ ਕਰਦਾ। ਉਹਨੂੰ ਇੱਕ ਮੋਮੈਂਟੋ ਤੇ ਪਲੱਸ ਸਰਟੀਫਿਕੇਟ ਅਸੀਂ ਜਿਹੜਾ ਹੈਗਾ ਇਸ਼ੂ ਕਰਦੇ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਹੜਾ ਹੈਗਾ ਅ, ਪੁਲਿਸ ਤੇ ਪਬਲਿਕ ਦਾ ਜਿਹੜਾ ਰਿਲੇਸ਼ਨ ਆ, ਸੰਪਰਕ ਹੈ, ਡੀਜੀ ਸਰ ਵੱਲੋਂ, ਪੰਜਾਬ ਸਰਕਾਰ ਵੱਲੋਂ ਕੰਟੀਨਿਊਸ ਹਦਾਇਤਾਂ ਚੱਲ ਰਹੀਆਂ ਕਿ ਆਪਾਂ ਪੁਲਿਸ ਦਾ ਤੇ ਪਬਲਿਕ ਦਾ ਮੇਲ ਵਧਾਉਣਾ ਤੇ ਇਹ ਇੱਕ ਬੜਾ ਅੱਛਾ ਉਪਰਾਲਾ ਹੈਗਾ। ਮੈਂ ਇਹਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਹਮ- ਇਹੀ ਕਹਿਣਾ ਹੈਗਾ ਕਿ ਆਪਾਂ ਜਿਹੜਾ ਅ, ਵੱਧ ਤੋਂ ਵੱਧ ਜਿਹੜਾ ਹੈਗਾ ਸੰਪਰਕ ਆਪਸ 'ਚ ਪਿਆਰ ਨਾਲ ਰੱਖਣਾ ਤੇ ਡਰੱਗਜ਼ ਨੂੰ ਜਿਹੜਾ ਹੈਗਾ ਉਹਨੂੰ ਪਹਿਲ ਦੇ ਕੇ ਦੂਰ ਕਰਨਾ। ਜੈ ਹਿੰਦ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।